ਸਤ ਜੀ ਵਾਖੇ ਗੁਰਜੀਕਾ ਖਾਨ ਸਾਹਿਬ ਵਾਖੇ ਗੁਰਜੀਕੀ ਫਤਿਹ ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਨੇ ਕਿ ਅਸੀਂ ਅਮਰਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਆ ਪਰ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਸਾਡੇ ਤੋਂ ਅਮਰਤ ਵੇਲੇ ਉੱਠਿਆ ਨਹੀਂ ਜਾਂਦਾ ਜੇ ਕਹਿੰਦੇ ਵੀ ਅਸੀਂ ਅਮਰਤ ਵੇਲੇ ਉੱਠਤਾ ਪੈਂਦੇ ਆ ਪਰ ਉੱਠਦੇ ਬਹੁਤ ਔਖੇ ਆ ਉਠਣਾ ਆਸਾਨ ਨਹੀਂ ਹੁੰਦਾ ਅਤੇ ਕੁਝ ਭੈਣ ਭਰਾ ਕੀ ਕਹਿੰਦੇ ਨੇ ਉਹ ਕਹਿੰਦੇ ਅਸੀਂ ਰੋਜ਼ਾਨਾ ਅਮਰਤ ਵੇਲੇ ਉੱਠਦੇ ਸਾਂ ਪਰ ਹੁਣ ਨਹੀਂ ਉੱਠਿਆ ਜਾਂਦਾ ਪਹਿਲਾਂ ਪੈਨ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੜੀ ਕਿਰਪਾ ਸੀ ਰੋਜ਼ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਨਾਮ ਜਪਣਾ ਪਰ ਅਚਾਨਕ ਪਤਾ ਨਹੀਂ ਕੀ ਹੋ ਗਿਆ ਕਿ ਹੁਣ ਅਮਰਤ ਵੇਲਾ ਛੁੱਟ ਗਿਆ ਹੈ ਹੁਣ ਅਮਰਤ ਵੇਲੇ ਦੇ ਵਿੱਚ ਜਾਗ ਨਹੀਂ ਆਉਂਦੀ ਅਮਰਤ ਵੇਲੇ ਦੇ ਵਿੱਚ ਨੀਂਦ ਘੇਰਾ ਪਾ ਲੈਂਦੀ ਆ ਆਲਸ ਬਹੁਤ ਪੈਂਦਾ ਹੈ ਸਮਝ ਨਹੀਂ ਆਉਂਦੀ ਕਿ ਕੀ ਕਰੀਏ ਮਨ ਬੜਾ ਉਦਾਸ ਪਰੇਸ਼ਾਨ ਰਹਿੰਦਾ ਹੈ ਤਾਂ ਉਹ ਭੈਣ ਭਰਾ ਆਪਣੀ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਜੇ ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅਮਰਤ ਵੇਲੇ ਦੇ ਵਿੱਚ ਨਾ ਉੱਠ ਪਾਉਣ ਦੇ ਕਾਰਨਾਂ ਬਾਰੇ ਵੀ ਗੱਲ ਕਰਾਂਗੇ ਅਤੇ ਕਿੰਝ ਆਪਾਂ ਅਮਰਤ ਵੇਲੇ ਦੇ ਵਿੱਚ ਉੱਠ ਸਕਦੇ ਹਾਂ ਜਿਨ੍ਹਾਂ ਦਾ ਅਮਰਤ ਵੇਲਾ ਬਣਿਆ ਬਣਿਆ ਛੁੱਟ ਗਿਆ ਹੈ ਉਹ ਕੀ ਕਰਨ ਇਹ ਸਾਰੇ ਵਿਸ਼ੇ ਜਿਹੇ ਤੇ ਗੱਲ ਕਰਾਂਗੇ ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਸੰਗਤ ਜੀ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਕਿ ਅਮਰਤ ਵੇਲੇ ਦੇ ਵਿੱਚ ਨਾ ਉੱਠ ਪਾਉਣ ਦੇ ਕਾਰਨ ਕੀ ਨੇ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਜੋ ਕਹਿੰਦੇ ਨੇ ਵੀ ਅਸੀਂ ਤਾਂ ਬੜਾ ਸੋਹਣਾ ਪਹਿਲਾਂ ਅਮਰਤ ਵੇਲੇ ਉੱਠ ਪੈਂਦੇ ਸੀ ਉੱਠ ਕੇ ਇਸ਼ਨਾਨ ਕਰਕੇ ਨਾਮ ਵੀ ਜਪਦੇ ਸੀ ਬਾਣੀ ਦਾ ਪਾਠ ਵੀ ਕਰਦੇ ਸੀ ਪਰ ਹੁਣ ਨਾ ਤਾਂ ਅਮਰਤ ਵੇਲੇ ਉੱਠਿਆ ਜਾਂਦਾ ਹੈ ਨਾ ਨਾ ਹੀ ਬਾਣੀ ਦਾ ਪਾਠ ਕੀਤਾ ਜਾਂਦਾ ਹੈ ਨਾ ਹੀ ਨਾਮ ਜਪਣ ਵਿੱਚ ਮਨ ਲੱਗਦਾ ਹੈ ਤਾਂ ਉਹਨਾਂ ਦੇ ਨਾਲ ਅਚਾਨਕ ਅਜਿਹਾ ਕੀ ਹੋ ਗਿਆ ਤਾਂ ਇੱਥੇ ਮਹਾਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਸਭ ਤੋਂ ਵੱਡਾ ਕਾਰਨ ਤਾਂ ਇਹ ਹੋ ਸਕਦਾ ਹੈ ਕਿ ਕਿਤੇ ਨਾ ਕਿਤੇ ਸਾਡੇ ਅੰਦਰ ਹਉਮੈ ਹੰਕਾਰ ਨੇ ਜਨਮ ਲੈ ਲਿਆ ਸਾਨੂੰ ਇਹ ਲੱਗਣ ਲੱਗ ਪਿਆ ਕਿ ਅਮਰਤ ਵੇਲੇ ਮੈਂ ਉੱਠ ਰਿਹਾ ਹਾਂ ਮੈਂ ਨਾਮ ਜਪ ਰਿਹਾ ਹਾਂ ਭਾਵ ਕਿ ਅਸੀਂ ਇਹ ਗੱਲ ਭੁੱਲ ਗਏ ਹਾਂ ਕਿ ਅਮਰਤ ਵੇਲਾ ਅਤੇ ਅਮਰਤ ਵੇਲੇ ਦਾ ਨਾਮ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੇ ਨਾਲ ਮਿਲਦਾ ਹੈ ਜੇ ਅੱਜ ਅਸੀਂ ਅਮਰਤ ਵੇਲੇ ਉੱਠ ਰਹੇ ਹਾਂ ਉੱਠ ਕੇ ਨਾਮ ਜਪ ਰਹੇ ਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੇ ਉੱਤੇ ਤਰਸ ਕੀਤਾ ਹੈ ਤਰਸ ਕਰਕੇ ਸਾਡੇ ਉੱਤੇ ਇਹ ਕਿਰਪਾ ਕੀਤੀ ਆ ਅਸੀਂ ਮਾਗ ਕਵਲੋਂ ਮਿਲੀ ਇਸ ਅਨਮੋਲੀ ਦਾਤ ਦਾ ਕਿਤੇ ਨਾ ਕਿਤੇ ਹੰਕਾਰ ਕਰ ਗੱਢੇ ਆ ਪਰ ਜਿੱਥੇ ਮੈਂ ਆ ਜਾਂਦੀ ਆ ਜਿੱਥੇ ਹੋਮੇ ਆ ਜਾਂਦੀ ਆ ਉਹ ਇਨਸਾਨ ਗੁਰੂ ਚੰਤ ਤੋਂ ਦੂਰ ਹੋਣਾ ਸ਼ੁਰੂ ਹੋ ਜਾਂਦਾ ਇਸ ਕਰਕੇ ਆਪਣੇ ਆਪ ਨੂੰ ਦੇਖੋ ਪਰਖੋ ਕਿ ਮੇਰੇ ਕੋਲੋ ਇਹ ਗਲਤੀ ਤਾਂ ਨਹੀਂ ਹੋਈ ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਕਿਸੇ ਨੂੰ ਅਮਰਤ ਵੇਲੇ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ ਪ੍ਰੇਰਨਾ ਦੇਣੇ ਆ ਆਪਾਂ ਆਪਣੇ ਘਰ ਦੇ ਵਿੱਚ ਕਿਸੇ ਜੀ ਨੂੰ ਪ੍ਰੇਰਨਾ ਦੇਣੀ ਸ਼ੁਰੂ ਕੀਤੀ ਆਪਣੇ ਬੱਚਿਆਂ ਨੂੰ ਜਾਂ ਘਰ ਦੇ ਕਿਸੇ ਹੋਰ ਜੀ ਨੂੰ ਕਿ ਭਾਈ ਤੁਸੀਂ ਵੀ ਅਮਰਤ ਵੇਲੇ ਉੱਠੋ ਉੱਠ ਕੇ ਨਾਮ ਜਪੋ ਕਿਉਂਕਿ ਇਹ ਵੇਲਾ ਬੜਾ ਪਾਵਰਫੁਲ ਵੇਲਾ ਹੈ ਇਸ ਵੇਲੇ ਦੇ ਵਿੱਚ ਨਾਮ ਜਪਣ ਦੇ ਵਿੱਚ ਬਾਣੀ ਪੜਨ ਦੇ ਵਿੱਚ ਬਹੁਤ ਆਨੰਦ ਹੈ ਭਾਵ ਕਿ ਆਪਾਂ ਅਮਰਤ ਵੇਲੇ ਦੇ ਫਾਇਦੇ ਦੱਸ ਕੇ ਅਮਰਤ ਵੇਲੇ ਦੀ ਪ੍ਰੇਰਣਾ ਦੇਣੀ ਸ਼ੁਰੂ ਕਰ ਦਿੱਤੀ ਵੀ ਤੁਸੀਂ ਵੀ ਅਮਰਤ ਵੇਲੇ ਉੱਠੋ ਪਰ ਕਿਤੇ ਨਾ ਕਿਤੇ ਕੀ ਹੁੰਦਾ ਹੈ ਅਸੀਂ ਹੌਮੇ ਦਾ ਪ੍ਰਗਟਾਵਾ ਕਰ ਜਾਂਦੇ ਹਾਂ ਕਿਤੇ ਨਾ ਕਿਤੇ ਮਨ ਵਿੱਚ ਇਹ ਆ ਜਾਂਦਾ ਹੈ ਕਿ ਮੈਂ ਵੀ ਉੱਠਦੇ ਹਾਂ ਮੈਂ ਵੀ ਬਾਠ ਕਰਦੇ ਹਾਂ ਮੈਨੂੰ ਪਤਾ ਹੈ ਕਿ ਅਮਰਤ ਵੇਲੇ ਦੇ ਵਿੱਚ ਕਿੰਨਾ ਆਨੰਦ ਹੈ ਜਿੱਥੇ ਮੈਂ ਆ ਗਈ ਉੱਥੇ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਆਪਾਂ ਚਰਨਾ ਤੋਂ ਦੂਰ ਹੋ ਗਏ ਇਸ ਕਰਕੇ ਨਾ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਨੇ ਆ ਕਿ ਮੈਂ ਦਾ ਤਾਂ ਵਿੱਚ ਸਵਾਲ ਹੀ ਨਹੀਂ ਆਉਂਦਾ ਅਮਰਤ ਵੇਲਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੀ ਨਿਸ਼ਾਨੀ ਆ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਬਹੁਤ ਜ਼ਿਆਦਾ ਖੁਸ਼ ਹੁੰਦੇ ਆ ਪਹਿਲੀ ਦਾਤ ਸਾਡੀ ਝੋਲੀ ਦੇ ਵਿੱਚ ਅਮਰਤ ਵੇਲੇ ਦੀ ਪੈਂਦੀ ਆ ਅਤੇ ਅਮਰਤ ਵੇਲੇ ਦੇ ਨਾਂ ਮਤੇ ਇਹ ਗੱਲ ਮੈਂ ਨਹੀਂ ਕਹਿ ਰਹੀ ਮਹਾਪੁਰਖ ਆਪਸੋ ਸੁਣੇਗਾ ਨਹੀਂ ਮਹਾਪੁਰਖ ਜੀ ਕਹਿੰਦੇ ਜਦੋਂ ਅਮਰਤ ਵੇਲੇ ਦੇ ਵਿੱਚ ਆਪਣੇ ਆਪ ਜਾਗ ਆਉਂਦੀ ਆ ਸਮਝੋ ਸਤਿਗੁਰ ਸੱਚੇ ਪਾਸ਼ਾ ਸਾਡੇ ਤੇ ਬਹੁਤ ਖੁਸ਼ ਨੇ ਅਤੇ ਜੇਕਰ ਅਚਾਨਕ ਅਮਰਤ ਵੇਲਾ ਛੁੱਟ ਜਾਵੇ ਤਾਂ ਇਹਦੇ ਪਿੱਛੇ ਇੱਕ ਕਾਰਨ ਹੋ ਸਕਦਾ ਹੈ ਕਿ ਕੋਈ ਨਾ ਕੋਈ ਗਲਤੀ ਸਾਡੇ ਕੋਲੋਂ ਹੋਈ ਹੈ ਜਿਸ ਕਰਕੇ ਅਸੀਂ ਆਪਣੇ ਗੁਰੂ ਜਨਮਾਂ ਤੋਂ ਦੂਰ ਆ ਜਾਂ ਤਾਂ ਕਿਤੇ ਲੈ ਕੇ ਕਿਤੇ ਸਾਡੇ ਅੰਦਰ ਹਉਮੈ ਹੰਕਾਰ ਆ ਗਈ ਹੈ ਸਾਨੂੰ ਅਮਰਤ ਵੇਲੇ ਉੱਠਣ ਦਾ ਨਾਮ ਜਪਣ ਦਾ ਹੀ ਮਾਨ ਹੰਕਾਰ ਹੋ ਗਿਆ ਕਿ ਮੈਂ ਅਮਰਥ ਵੇਲੇ ਉੱਠ ਰਿਹਾ ਹਾਂ ਨਾਮ ਜਪ ਰਿਹਾ ਹਾਂ ਜਾਂ ਫਿਰ ਅਸੀਂ ਭਜਨ ਬੰਦਗੀ ਦੇ ਨਾਲ-ਨਾਲ ਕਰਨ ਵਾਲੇ ਪਰਹੇਜ਼ ਨਹੀਂ ਕੀਤੇ ਕਿਉਂਕਿ ਭਜਨ ਬੰਦਗੀ ਕਰਨ ਵਾਲਿਆਂ ਦੇ ਲਈ ਪਰਹੇਜ਼ ਵੀ ਜ਼ਰੂਰੀ ਨੇ ਜਿਵੇਂ ਇੱਕ ਡਾਕਟਰ ਤੋਂ ਆਪਾਂ ਇਲਾਜ ਕਰਵਾਉਣ ਜਾਂਦੇ ਹਾਂ ਕੋਈ ਦੁੱਖ ਰੋਗ ਲੱਗ ਗਿਆ ਤਾਂ ਡਾਕਟਰ ਨੂੰ ਚੈੱਕਅਪ ਕਰਾਇਆ ਡਾਕਟਰ ਨੇ ਸਾਡੀ ਬਿਮਾਰੀ ਦੇਖ ਕੇ ਸਾਨੂੰ ਦਵਾਈ ਦੇ ਦਿੱਤੀ ਤਾਂ ਡਾਕਟਰ ਸਾਹਿਬ ਦਵਾਈ ਦੇ ਨਾਲ ਨਾਲ ਪਰਹੇਜ਼ ਵੀ ਜ਼ਰੂਰ ਦੱਸਦੇ ਨੇ ਨਾਲ ਕਹਿੰਦੇ ਨੇ ਵੀ ਜੇ ਪਰਹੇਜ਼ ਕਰੋਗੇ ਤਾਂ ਛੇਤੀ ਠੀਕ ਹੋ ਜਾਓਗੇ ਜੇ ਪਰਹੇਜ਼ ਨਾ ਕੀਤਾ ਤਾਂ ਫਿਰ ਦਵਾਈ ਨੇ ਵੀ ਅਸਰ ਨਹੀਂ ਕਰਨਾ ਜਿਵੇਂ ਵਿਸ਼ੇਸ਼ਗੁਰ ਵਾਲਾ ਮਰੀਜ਼ ਆ ਸ਼ੂਗਰ ਵਾਲੇ ਮਰੀਜ਼ ਨੂੰ ਦਵਾਈ ਦੇ ਨਾਲ ਨਾਲ ਮਿੱਠਾ ਛੱਡਣਾ ਪੈਂਦਾ ਹੈ ਪਰ ਜੇ ਕਰੋ ਕਦੇ ਵੀ ਮੈਂ ਦਵਾਈ ਵੀ ਖਾਈ ਜਮਾ ਮਠਾ ਕਈ ਜਮ ਤਾਂ ਫਿਰ ਉਹਦਾ ਇਲਾਜ ਕਰ ਪਾਉਣਾ ਸੰਭਵ ਨਹੀਂ ਨਾ ਉਸੇ ਹੀ ਤਰ੍ਹਾਂ ਜਦੋਂ ਆਪਾਂ ਅਮਰਤ ਦੇ ਲਈ ਉੱਠਦੇ ਆਂ ਉੱਠ ਕੇ ਨਾਮ ਜਪਦੇ ਆਂ ਭਜਨ ਬੰਦਗੀ ਕਰਦੇ ਆਂ ਨਾਮ ਦੀ ਕਮਾਈ ਕਰਦੇ ਆਂ ਤਾਂ ਮਹਾਪੁਰਖ ਜੀ ਕਹਿੰਦੇ ਨਾਮ ਦੀ ਕਮਾਈ ਕਰਕੇ ਇਹਨੂੰ ਸੰਭਾਲਣ ਦੀ ਜਾਚ ਵੀ ਸਾਨੂੰ ਹੋਣੀ ਚਾਹੀਦੀ ਆ ਕੁਝ ਲੋਕ ਨਾਮ ਦੀ ਕਮਾਈ ਕਰਕੇ ਆਪਣੀਆਂ ਗਲਤੀਆਂ ਕਰਕੇ ਗਵਾ ਬੈਠਦੇ ਨੇ ਮਹਾਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ ਨਾ ਕਿ ਸਾਢੇ 2.5 ਘੰਟੇ ਦਾ ਕੀਤਾ ਹੋਇਆ ਨਿਤਨੇਮ 5 ਮਿੰਟ ਦੀ ਕਿਸੇ ਨਿੰਦਿਆ ਚੁਗਲੀ ਦੇ ਵਿੱਚ ਅਸੀਂ ਵਿਅਰਥ ਕਰ ਦਿੰਨੇ ਆਂ ਵੀ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਸ਼ੁਰੂ ਕਰ ਦਿੱਤੀ ਸਮਝੋ ਅਸੀਂ ਆਪਣਾ 2.5 ਘੰਟੇ ਦਾ ਜਪਿਆ ਹੋਇਆ ਨਾਮ ਗਵਾ ਲਿਆ ਇਸ ਕਰਕੇ ਇਹ ਕਾਰਨ ਵੀ ਹੋ ਸਕਦਾ ਹੈ ਕਿ ਅਸੀਂ ਜਾਂ ਤਾਂ ਕਿਸੇ ਦੀ ਨਿੰਦਿਆ ਚੁਗਲੀ ਕਰ ਬੈਠੇ ਆਂ ਜਾਂ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਆ ਗਈ ਹੈ ਕਿਸੇ ਦਾ ਮਾੜਾ ਸੋਚ ਬੈਠੇ ਆਂ ਅਤੇ ਸਭ ਤੋਂ ਵੱਡੀ ਗੱਲ ਵੀ ਅਸੀਂ ਕਿਸੇ ਦਿਲ ਦੁਖਾਈ ਜਦੋਂ ਅਸੀਂ ਕਿਸੇ ਦਾ ਦਿਲ ਦਿਖਾਉਨੇ ਆ ਨਾ ਪਾਵੇਂ ਕੋੜੇ ਬੋਲਾਂ ਦੇ ਰਾਹੀ ਕਿਸੇ ਇਸ ਕਾਰਨ ਕਰਕੇ ਜਦੋਂ ਸਾਡੇ ਕਰਕੇ ਕਿਸੇ ਦਾ ਦਿਲ ਦੁਖੀ ਹੁੰਦਾ ਹੈ ਤਾਂ ਵੀ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਨਾਮ ਨਹੀਂ ਜਪ ਪਾਵਾਂਗੇ ਕਿਉਂਕਿ ਅਮਰਤ ਲਈ ਉੱਠਣਾ ਆਪਾਂ ਜਨਮ ਜੰਮਦੀਗੀ ਕਰਨਾ ਸਮਝੋ ਆਪਣੇ ਗੁਰੂ ਦੀ ਗੋਦ ਦਾ ਨਿੱਗ ਮੰਨਣਾ ਗੁਰਬਾਣੀ ਦਾ ਪਾਠ ਕਰਨਾ ਸਮਝੋ ਆਪਣੇ ਗੁਰੂ ਨਾਲ ਗੱਲਾਂ ਕਰਨੀਆਂ ਤਾਂ ਫਿਰ ਜੇ ਅਸੀਂ ਇਹ ਮਾੜੇ ਕੰਮ ਕੀਤੇ ਆ ਜਿਹੜੇ ਕੰਮ ਕਰਨ ਤੋਂ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰੋਕਿਆ ਏ ਤਾਂ ਫਿਰ ਉਹ ਸਾਡੇ ਨਾਲ ਨਾਰਾਜ਼ ਹੋਣਗੇ ਨਾ ਜਿਵੇਂ ਕਈ ਵਾਰ ਦੁਨਿਆਵੀ ਮਾਪੇ ਜਦੋਂ ਆਪਾਂ ਉਹਨਾਂ ਦੀ ਗੱਲ ਨਹੀਂ ਮੰਨਦੇ ਉਹ ਕਹਿ ਦਿੰਦੇ ਹੁੰਦੇ ਨਾ ਕਿ ਜੇ ਗੱਲ ਨਹੀਂ ਮੰਨਣੀ ਤਾਂ ਮੈਨੂੰ ਬੁਲਾਵੀਂ ਵੀ ਨਾ ਬੱਸ ਉਸੇ ਤਰ੍ਹਾਂ ਹੋ ਸਕਦਾ ਹੈ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਿੱਤੀ ਹੋਈ ਸਿੱਖਿਆ ਤੋਂ ਉਲਟ ਚੱਲੇ ਆ ਕੋਈ ਨਾ ਕੋਈ ਗਲਤੀ ਕੋਈ ਨਾ ਕੋਈ ਅਣਗੈਲੀ ਕੀਤੀ ਆ ਤਾਂ ਇੱਥੇ ਵੀ ਧਿਆਨ ਰੱਖਣਾ ਹੈ ਕਦੇ ਕਿਸੇ ਦੇ ਨੰਦਿਆ ਚੁਗਲੀ ਨਹੀਂ ਕਰਨੀ ਕਿਸੇ ਦੀ ਬੁਰਾਈ ਨਹੀਂ ਕਰਨੀ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਨਹੀਂ ਰੱਖਣੀ ਜਿੰਨਾ ਹੀ ਇਹਨਾਂ ਚੀਜ਼ਾਂ ਤੋਂ ਦੂਰ ਰਵਾਂਗੇ ਉਨਾਂ ਹੀ ਗੁਰੂ ਜਪਨਾ ਦੇ ਨੇੜੇ ਰਵਾਂਗੇ ਉਸ ਤੋਂ ਬਾਅਦ ਆ ਤੀਸਰਾ ਕਾਰਨ ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਪਰਹੇਜ਼ ਵੀ ਪੂਰੇ ਕਰ ਰਿਹਾ ਹਾਂ ਭਾਵ ਕਿ ਮੈਂ ਲੰਦਿਆ ਜੁਗਲੀ ਨਹੀਂ ਕੀਤੀ ਕਿਸੇ ਦਾ ਦਿਲ ਨਹੀਂ ਦੁਖਾਇਆ ਅਤੇ ਮੇਰੇ ਅੰਦਰ ਕੋਈ ਇਸ ਪ੍ਰਕਾਰ ਦੀ ਹੋ ਮਹਾਂਕਾਰ ਵੀ ਨਹੀਂ ਆ ਤਾਂ ਫਿਰ ਕੋਈ ਸਰੀਰਕ ਸਮੱਸਿਆ ਵੀ ਹੋ ਸਕਦੀ ਆ ਹੋ ਸਕਦਾ ਹੈ ਤੁਹਾਡੇ ਸਰੀਰ ਨੂੰ ਕੋਈ ਦੁੱਖ ਰੋਗ ਲੱਗਾ ਹੋਵੇ ਜੋ ਅਜੇ ਤੱਕ ਪ੍ਰਗਟ ਨਹੀਂ ਹੋਇਆ ਤਾਂ ਆਪਣਾ ਡਾਕਟਰੀ ਚੈੱਕਅਪ ਵੀ ਕਰਵਾ ਲੈਣਾ ਚਾਹੀਦਾ ਕਈ ਵਾਰ ਜੇ ਤੁਹਾਡੀ ਨੀਂਦ ਪੂਰੀ ਨਹੀਂ ਹੁੰਦੀ ਤਾਂ ਵੀ ਫਿਰ ਸਾਨੂੰ ਸਵੇਰੇ ਸਵੇਰੇ ਆਲਸ ਪੈਂਦਾ ਹੈ ਨੀਂਦ ਘੇਰਾ ਪਉਂਦੀ ਆ ਜੇ ਹੁਣ ਆਪਾਂ ਰਾਤ ਨੂੰ ਆਖੀਏ ਵੀ 11 12 ਵਜੇ ਸੁੱਤੇ ਆ ਸਵੇਰੇ 3 ਵਜੇ ਉੱਠਾਂਗੇ ਤਾਂ ਐਵੇਂ ਨਹੀਂ ਹੋਵੇਗਾ ਜੇ ਸਵੇਰੇ ਜਲਦੀ ਉੱਠਣਾ ਹੈ ਅਮਰਤ ਵੇਲੇ ਦੇ ਵਿੱਚ ਉੱਠਣਾ ਹੈ ਤਾਂ ਸਾਨੂੰ ਰਾਤ ਨੂੰ ਸਮੇਂ ਸਿਰ ਸੌਣਾ ਪਵੇਗਾ 9 ਤੋਂ 10 ਵਜੇ ਦੇ ਵਿੱਚਕਾਰ ਸੌਣਾ ਪਵੇਗਾ ਤਾਂ ਹੀ ਅਸੀਂ ਸਵੇਰੇ ਤਿੰਨ ਤੋਂ ਪੰਜ ਦੇ ਵਿਚਕਾਰ ਉੱਠ ਪਾਵਾਂਗੇ ਤਾਂ ਇਹ ਹੁਣ ਹਰ ਇੱਕ ਬੰਦੇ ਨੂੰ ਆਪੋ ਆਪ ਦੇ ਹਿਸਾਬ ਦੇਣਾ ਹੀ ਪਤਾ ਹੈ ਹੁਣ ਕੁਝ ਲੋਕ ਨੇ ਸਾਰਾ ਦਿਨ ਵਿਹਲੇ ਰਹਿੰਦੇ ਨੇ ਤਾਂ ਉਹ ਦੁਪਹਿਰ ਵੇਲੇ ਵੀ ਸੌਂ ਲੈਂਦੇ ਆ ਇਸ ਕਰਕੇ ਉਹਨਾਂ ਦੇ ਲਈ ਰਾਤ ਦੀ ਨੀਂਦ ਬਹੁਤੀ ਮਾਇਨੇ ਨਹੀਂ ਰੱਖਦੀ ਉਹ ਰਾਤ ਨੂੰ ਤਿੰਨ ਚਾਰ ਘੰਟੇ ਸੌਂ ਕੇ ਵੀ ਆਪਣੀ ਨੀਂਦ ਪੂਰੀ ਕਰ ਲੈਂਦੇ ਆ ਪਰ ਕੁਝ ਲੋਕ ਸਾਰਾ ਸਾਰਾ ਦਿਨ ਕੰਮ ਕਰਦੇ ਆ ਹੁਣ ਜਿਹੜਾ ਬੰਦਾ ਸਵੇਰੇ 9 ਵਜੇ ਤੋਂ ਲੈ ਕੇ ਰਾਤ ਨੂੰ 9 ਵਜੇ ਤੱਕ ਕੰਮ ਕਰ ਰਿਹਾ ਹੈ ਤਾਂ ਉਹਦੇ ਸਰੀਰ ਨੂੰ ਪੂਰੇ ਅਮਦੀ ਵੀ ਲੋੜਿਆ ਤਾਂ ਹੀ ਉਹ ਅਗਲੇ ਦਿਨ ਦੇ ਕੰਮਕਾਰਾਂ ਦੇ ਲਈ ਤਿਆਰ ਹੋਵੇਗਾ ਉਹ ਆਪਣੇ ਸ਼ਰੀਰ ਦੇ ਨਾਲ ਥੱਕਾ ਨਹੀਂ ਕਰ ਸਕਦਾ ਜੇ ਕਰੇਗਾ ਤਾਂ ਫਿਰ ਜ਼ਿਆਦਾ ਉਖਾਉ ਦੇਗਾ ਉਹਦੇ ਲਈ 6-7 ਘੰਟੇ ਦੀ ਨੀਂਦ ਤਾਂ ਬਹੁਤ ਜ਼ਰੂਰੀ ਆ ਤਾਂ ਇਸ ਕਰਕੇ ਨਾ ਇਹ ਆਪਾਂ ਆਪੋ ਆਪਣੇ ਹਿਸਾਬ ਦੇ ਨਾਲ ਦੇਖਣਾ ਹੈ ਕਿ ਸਾਡੀ ਨੀਂਦ ਕਿੰਨੀ ਕੁ ਪੱਕੀ ਹੋਈ ਆ ਜੇ ਸਵੇਰੇ ਅਮਰਤ ਵੇਲੇ ਦੇ ਵਿੱਚ ਉੱਠਣਾ ਸਭ ਤੋਂ ਪਹਿਲਾਂ ਸਾਨੂੰ ਆਪਣੀਆਂ ਕੁਝ ਆਦਤਾਂ ਦੇ ਵਿੱਚ ਸੁਧਾਰ ਕਰਨਾ ਹੀ ਪਵੇਗਾ ਜਲਦੀ ਸੌਣਾ ਪਵੇਗਾ ਤਾਂ ਹੀ ਸਵੇਰੇ ਜਲਦੀ ਉੱਠਾਂਗੇ ਖਾਣ ਪੀਣ ਦੀਆਂ ਆਦਤਾਂ ਦੇ ਵਿੱਚ ਵੀ ਇਹ ਨਹੀਂ ਵੀ ਆਪਾਂ ਪੂਰਾ ਪੇਟ ਭਰ ਕੇ ਸੌਂ ਗਏ ਤੇਜ ਮਸਾਲੇਦਾਰ ਚੀਜ਼ਾਂ ਖਾ ਖਾ ਕੇ ਸੁੱਤੇ ਸਵੇਰੇ ਉੱਠੇਗਾ ਉੱਠ ਜਾਵਾਂਗੇ ਨਾ ਸਭ ਤੋਂ ਤੁਸੀਂ ਇਹ ਅਜਮਾ ਕੇ ਦੇਖ ਲਿਓ ਜੇ ਜੇ ਤੁਸੀਂ ਭੁੱਖ ਰੱਖ ਕੇ ਸੁੱਤੇ ਹੋ ਸਮੇਂ ਸਿਰ ਭੋਜਨ ਖਾ ਲਿਆ ਅਤੇ ਆਪਣੀ ਭੁੱਖ ਦੇ ਨਾਲੋਂ ਥੋੜਾ ਘੱਟ ਖਾਧਾ ਤਾਂ ਤੁਹਾਨੂੰ ਆਪਣੇ ਆਪ ਸਵੇਰੇ ਜਾਗ ਆਵੇਗੀ ਕੋਈ ਆਲਸ ਕੋਈ ਸੁਸਤੀ ਨਹੀਂ ਪਵੇਗੀ ਪਰ ਜੇ ਪੇਟ ਭਰ ਕੇ ਸੁੱਤੇ ਸਾਂ ਤੇਜ਼ ਮਸਾਲੇ ਦਾ ਖਾ ਕੇ ਸੁੱਤੇ ਸਾਂ ਤਾਂ ਫਿਰ ਸਵੇਰੇ ਜਾਗ ਤਾਂ ਆ ਜਾਵੇਗੀ ਪਰ ਜਾਗਣ ਤੋਂ ਬਾਅਦ ਵੀ ਸਾਨੂੰ ਸੁਸਤੀ ਆਲਸ ਪਿਆ ਰਹੇਗਾ ਜਾਂ ਫਿਰ ਜੇ ਸਾਡੇ ਮਨ ਦੇ ਤੇ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਆਏ ਬੋਝ ਆ ਇਹ ਚਿੰਤਾਵਾਂ ਬੋਝ ਜੋ ਵੀ ਸਾਡੇ ਆਲਸ ਦਾ ਕਾਰਨ ਬਣਦੀਆਂ ਨੇ ਤਾਂ ਇਹ ਹੁਣ ਹਰ ਇੱਕ ਬੰਦੇ ਨੂੰ ਆਪੋ ਆਪਣੇ ਘਰ ਦਾ ਆਪਣੀ ਜ਼ਿੰਦਗੀ ਦਾ ਆਪ ਹੀ ਪਤਾਏ ਕਿ ਉਹਦੀ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਏ ਉਹਦੀਆਂ ਆਦਤਾਂ ਕਿਸ ਤਰ੍ਹਾਂ ਦੀਆਂ ਨੇ ਇਹ ਆਪਾਂ ਆਪੋ ਆਪਣੇ ਅੰਦਰ ਝਾਤ ਮਾਰਨੀ ਆ ਆਪਣੀਆਂ ਆਦਤਾਂ ਦੇ ਵਿੱਚ ਤਬਦੀਲੀ ਕਰਨੀ ਆ ਬਾਕੀ ਸਭ ਤੋਂ ਜ਼ਰੂਰੀ ਗੱਲ ਜੇ ਤੁਹਾਨੂੰ ਲੱਗਦਾ ਹੈ ਨਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਵਧੀਆ ਹੈ ਬੇਤ ਤੁਸੀਂ ਕਿਸੇ ਪ੍ਰਕਾਰ ਦੀ ਕੋਈ ਹਉਮੈ ਹੰਕਾਰ ਈਰਖਾ ਮਨ ਵਿੱਚ ਨਹੀਂ ਰੱਖੀ ਤੁਸੀਂ ਕੋਈ ਕਿਸੇ ਦੀ ਨਿੰਦਿਆ ਜੁਗਲੀ ਨਹੀਂ ਕੀਤੀ ਕਿਸੇ ਦਾ ਮਾੜਾ ਨਹੀਂ ਕੀਤਾ ਸਰੀਰਕ ਪੱਖੋਂ ਵੀ ਤੁਸੀਂ ਤੰਦਰੁਸਤ ਹੋ ਫੇਰ ਵੀ ਤੁਹਾਨੂੰ ਪਿਆਰ ਨਹੀਂ ਆ ਰਹੀ ਤਾਂ ਮਹਾਂਪੁਰਖ ਜੀ ਕਹਿੰਦੇ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨ ਫੜ ਲਓ ਸੁਰਤੀ ਦੇ ਰਾਹੀ ਜੇ ਤਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਲਈ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜਾ ਸਕਦੇ ਹੋ ਤਾਂ ਉੱਥੇ ਜਾ ਕੇ ਮੱਥਾ ਟੇਕੋ ਜੇ ਤੁਸੀਂ ਉੱਥੇ ਨਹੀਂ ਜਾ ਸਕਦੇ ਤਾਂ ਘਰ ਦੇ ਵਿੱਚ ਰਹਿ ਕੇ ਵੀ ਚੌਂਕੜਾ ਮਾਰ ਕੇ ਬੈਠ ਜਾਓ ਸੁਰਤੀ ਰੱਖੀ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਦੇ ਦਰਸ਼ਨ ਕਰੋ ਗੁਰੂ ਰਾਮਦਾਸ ਪਾਸ਼ਾ ਜੀ ਦੇ ਚਰਨਾਂ ਵਿੱਚ ਬੇਤਿਆ ਕਰੋ ਗੁਰੂ ਨਾਨਕ ਪਾਸ਼ਾ ਜੀ ਦੇ ਚਰਨਾਂ ਦੇ ਵਿੱਚ ਬੇਤਿਆ ਕਰੋ ਕਿ ਸਤਿਗੁਰ ਸੱਚੇ ਪਾਸ਼ਾ ਮੈਨੂੰ ਨਹੀਂ ਪਤਾ ਮੇਰੇ ਤੋਂ ਕੀ ਗਲਤੀ ਹੋ ਗਈ ਆ ਜੋ ਵੀ ਗਲਤੀਆਂ ਹੋਈਆਂ ਨੇ ਜੋ ਵੀ ਭੁਲਾ ਹੋਈਆਂ ਨੇ ਸਤਿਗੁਰ ਸੱਚੇ ਪਾਸ਼ਾ ਤੁਸੀਂ ਮਾਫ਼ ਕਰ ਦਿਓ ਪਰਮੇਸ਼ਰ ਦੇਤੇ ਤਰਸ ਕਰੋ ਮੇਰੇ ਉੱਤੇ ਕਿਰਪਾ ਕਰੋ ਮੇਰੀ ਝੋਲੀ ਵਿੱਚ ਅਮਰਤ ਵੇਲੇ ਦੀ ਦਾਤ ਪਾ ਦਿਓ ਜਿਨ੍ਹਾਂ ਦਾ ਅਮਰਤ ਮਿਲਾਂ ਛੁੱਟ ਗਿਆ ਹੈ ਉਹ ਵੀ ਇੰਝ ਅਰਦਾਸ ਬੇਨਤੀ ਕਰ ਸਕਦੇ ਨੇ ਜਿਨ੍ਹਾਂ ਦਾ ਕੋਸ਼ਿਸ਼ਾ ਕਰਨ ਦੇ ਬਾਵਜੂਦ ਅਮਰਤ ਵੇਲਾ ਨਹੀਂ ਬਣ ਰਿਹਾ ਉਹ ਵੀ ਅਰਦਾਸ ਬੇਨਤੀ ਕਰੋ ਕਿ ਸਤਿਗੁਰ ਸੱਚੇ ਪਾਸ਼ਾ ਸਾਨੂੰ ਨਹੀਂ ਪਤਾ ਸਾਡੇ ਕਿਹੜੇ ਮਾੜੇ ਕਰਮ ਕਿਹੜੇ ਮਾੜੇ ਲੇ ਸਾਡੀ ਰਾਹ ਦੀ ਰੁਕਾਵਟ ਬਣ ਰਹੇ ਨੇ ਤੁਹਾਨੂੰ ਸਭ ਪਤਾ ਹੈ ਅਤੇ ਤੁਸੀਂ ਉਹ ਰੁਕਾਵਟਾਂ ਨੂੰ ਦੂਰ ਕਰ ਸਕਦੇ ਹੋ ਸਤਿਗੁਰ ਸੱਚੇ ਇਹ ਭਾਸ਼ਾ ਇਹ ਮਨੁੱਖੀ ਜਾਮਾ ਤੁਹਾਡੇ ਤਰਸ ਕਰਕੇ ਮਿਲਿਆ ਏ ਸਤਿਗੁਰ ਸੱਚੇ ਪਾਸ਼ਾ ਹੁਣ ਇਹ ਜਿਹੜਾ ਸਾਨੂੰ ਮੌਕਾ ਮਿਲਿਆ ਏ ਨਾ ਇਹ ਅਸੀਂ ਗਵਾਉਣਾ ਨਹੀਂ ਚਾਹੁੰਦੇ ਅਸੀਂ ਵੀ ਆਪ ਜੀ ਦੀ ਮਿੱਠੀ ਨਿੱਕੀ ਗੋਦ ਦਾ ਨਿੱਗ ਮੰਨਣਾ ਚਾਹੁੰਨੇ ਆ ਸਵੇਰੇ ਉੱਠ ਕੇ ਆਪ ਜੀ ਦੀ ਸਿਫਤ ਸਲਾਹ ਕਰਨਾ ਚਾਹੁੰਨੇ ਆ ਸਤਿਗੁਰ ਸੱਚੇ ਪਾਸ਼ਾ ਤਰਸ ਕਰੋ ਤਰਸ ਕਰੋ ਜਦੋਂ ਆਪਾਂ ਰੋਜ਼ ਰੋਜ਼ ਇੰਜ ਗੁਰੂ ਸਾਹਿਬ ਜੀ ਦੇ ਅੱਗੇ ਅਰਜੀਆਂ ਲਾਵਾਂਗੇ ਅਰਦਾਸਾਂ ਬੇਨਤੀਆਂ ਕਰਾਂਗੇ ਤਾਂ ਮਹਾਪੁਰਖ ਜੀ ਕਹਿੰਦੇ ਸਾਡੇ ਸਤਿਗੁਰ ਸੱਚੇ ਪਾਸ਼ਾ ਬੜੇ ਦਿਆਲੂ ਉਨੇ ਬੜੇ ਕਰਤਾਲੂ ਨੇ ਉਹ ਆਪਣੇ ਬੱਚਿਆਂ ਦਾ ਦਰਦ ਬਰਦਾਸ਼ਤ ਨਹੀਂ ਕਰ ਸਕਦੇ ਬੱਚਾ ਅੰਦਰੋਂ ਰੋਵੇ ਤਾਂ ਸਤਿਗੁਰੂ ਸੱਚੇ ਪਾਸ਼ਾ ਉਸੇ ਹੀ ਪਲ ਉਹਦੇ ਤੇ ਕਿਰਪਾ ਕਰਦੇ ਨੇ ਇਹ ਨਹੀਂ ਵੀ ਅਪਰਸਨਾ ਦੇ ਰਾਹੀਂ ਕਹਿ ਰਹੇ ਆ ਕਿ ਸਤਿਗੁਰੂ ਸੱਚੇ ਪਾਸ਼ਾ ਕਿਰਪਾ ਕਰੋ ਕਿਰਪਾ ਕਰੋ ਤੇ ਮਨ ਦੇ ਵਿੱਚ ਇਹ ਆ ਵੀ ਕੋਈ ਗੱਲ ਨਹੀਂ ਜੇ ਸਵੇਰੇ ਨਾਮ ਉੱਠਿਆ ਗਿਆ ਪਰਸੋਂ ਰੋਟਾ ਪਾਵਾਂਗੇ ਨਾ ਜਿਸ ਦਿਨ ਸਾਡੇ ਅੰਦਰ ਅਮਰਤ ਵੇਲੇ ਦੀ ਪ੍ਰਤੀਕਿਆ ਪੈਦਾ ਹੋ ਜਾਵੇ ਤੜਫ ਪੈਦਾ ਹੋ ਜਾਵੇ ਇਹ ਹੋ ਹੀ ਨਹੀਂ ਸਕਦਾ ਕਿ ਅਸੀਂ సా జిచ సచే పాత్రశా జీ పేగే సో ఉంటాను ਅਤੇ ਬਾਕੀ ਗੱਲ ਇੱਥੇ ਇਹ ਵੀ ਤੁਸੀਂ ਨੋਟ ਕਰਿਓ ਕਿ ਅਮਰਤ ਵੇਲੇ ਉੱਠਣਾ ਏਡਾ ਆਸਾਨ ਨਹੀਂ ਹੁੰਦਾ ਅਮਰਤ ਵੇਲੇ ਉੱਠਣਾ ਸਮਝੋ ਸਵੇਰੇ ਸਵੇਰ ਆਪਣੇ ਆਲਸ ਨੀਂਦ ਦੇ ਨਾਲ ਜੰਗ ਜੁੱਦ੍ਹ ਕਰਨ ਦੇ ਬਰਾਬਰ ਹੁੰਦਾ ਏ ਕਲਯੁਗ ਵੀ ਇਸ ਸਮੇਂ ਦੇ ਵਿੱਚ ਆਪਣਾ ਪੂਰਾ ਪ੍ਰਭਾਵ ਦਿਖਾਉਂਦਾ ਏ ਜਿਵੇਂ ਸਾਡੇ ਕਈ ਵਿਰੋਧੀ ਉਹ ਸਾਨੂੰ ਅੱਗੇ ਵਧਦੇ ਦੇਖ ਕੇ ਖੁਸ਼ ਨਹੀਂ ਹੁੰਦੇ ਉਹ ਸਾਨੂੰ ਅੱਗੇ ਵਧਣ ਤੋਂ ਰੋਕਦੇ ਨੇ ਕਈ ਪ੍ਰਕਾਰ ਦੀਆਂ ਸਕੀਮਾਂ ਲਾਉਂਦੇ ਨੇ ਕਈ ਪ੍ਰਕਾਰ ਦੀਆਂ ਰੁਕਾਵਟਾਂ ਸਾਡੇ ਰਾਹ ਵਿੱਚ ਪੈਦਾ ਕਰਦੇ ਨੇ ਕਈ ਵਾਰ ਤਾਂ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਇਹ ਫਲਾਣਾ ਬੰਦਾ ਸਾਡਾ ਵਿਰੋਧੀ ਆ ਅਸੀਂ ਉਹਨੂੰ ਦੋਸਤੇ ਹੀ ਸਮਝਦੇ ਰਹਿੰਦੇ ਆ ਉਹ ਕਈ ਤਰੀਕਿਆਂ ਦੇ ਨਾਲ ਸਾਡੀ ਹਿੰਮਤ ਹੌਸਲੇ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਵੀ ਨਾ ਨਾ ਤੂੰ ਇਸ ਰਸਤੇ ਨਾ ਜਾਵੀਂ ਇਹ ਰਸਤਾ ਬੜਾ ਔਖਾ ਈ ਦੁਨੀਆ ਦੀ ਕੰਮਾਂ ਧੰਦੇ ਦੀ ਗੱਲ ਕਰ ਰਹੇ ਆਂ ਵੀ ਆਪਾਂ ਦੁਨੀਆ ਦੀ ਕੰਮ ਧੰਦੇ ਸ਼ੁਰੂ ਕਰੀਏ ਤਾਂ ਕੁਝ ਲੋਕ ਸਾਡੇ ਨੂੰ ਕਈ ਤਰ੍ਹਾਂ ਦੇ ਨਾਲ ਡਰੰਦੇ ਆ ਨਾ ਕਿ ਨਾ ਨਾ ਇਸ ਕੰਮ 'ਚ ਤਾਂ ਘਾਟਾ ਹੀ ਬਹੁਤ ਆ ਇਸ ਕੰਮ ਦੇ ਵਿੱਚ ਕੋਈ ਫਾਇਦਾ ਨਹੀਂ ਆਇਆ ਫਲਾਣੀ ਨੇ ਕੀਤਾ ਸੀ ਉਹ ਵੀ ਸਫਲ ਨਹੀਂ ਹੋ ਸਕਿਆ ਤੂੰ ਕਿਹੜੇ ਕੰਮ ਵਿੱਚ ਪੈ ਗਿਆ ਹੈ ਉਹਨਾਂ ਦਾ ਮੇਨ ਮਕਸਦ ਇਹ ਹੁੰਦਾ ਕਿ ਅਸੀਂ ਇਹਨੂੰ ਇਸ ਪਾਸੇ ਜਾਣ ਤੋਂ ਰੋਕੀਏ ਉਸੇ ਹੀ ਤਰ੍ਹਾਂ ਕਲ ਜੁਗਿਆ ਕਲ ਜੁਗ ਨੂੰ ਪਤਾ ਲੱਗ ਜਾਵੇ ਨਾ ਕਿ ਇਹ ਅਮਰਤ ਵੇਲੇ ਉੱਠਣਾ ਚਾਹੁੰਦਾ ਹੈ ਨਾਮ ਜਪਣਾ ਚਾਹੁੰਦਾ ਹੈ ਤਾਂ ਫਿਰ ਉਹਦੇ ਵੀ ਪਾਧੀਆਂ ਬਣ ਜਾਂਦੀਆਂ ਨੇ ਉਹ ਕਹਿੰਦਾ ਵੀ ਇਹ ਅਮਰਤ ਵੇਲੇ ਉੱਠ ਕੇ ਨਾਮ ਜਪੇਗਾ ਇਹ ਤਾਂ ਗੁਰੂ ਦਾ ਬਣ ਜਾਵੇਗਾ ਫਿਰ ਉਹ ਵੀ ਆਪਣੇ ਵਕਤ ਵਾਹ ਰੰਗ ਵਖਾਉਂਦਾ ਹੈ ਕਈ ਤਰੀਕਿਆਂ ਦੇ ਨਾਲ ਸਾਡੇ ਉਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰਦਾ ਹੈ ਸਾਨੂੰ ਸਿਰੇ ਸਿਰੇ ਬੜੀ ਗੂੜੀ ਨੀਂਦ ਸੁਵਾਉਂਦਾ ਹੈ ਤਾਂ ਇੱਕ ਕਲਯੁਗ ਦੇ ਪ੍ਰਭਾਵ ਤੋਂ ਬਚਣ ਦੇ ਲਈ ਆਪਣੇ ਗੁਰੂ ਦੇ ਅੱਗੇ ਅਰਜ਼ੀਆਂ ਲਾਉਣੀਆਂ ਨੇ ਰੋਜ਼ ਰਾਤ ਨੂੰ ਸੌਣ ਲੱਗਿਆਂ ਅਰਜ਼ੀਆਂ ਲਾ ਕੇ ਫਿਰ ਸੌਣਾ ਹੈ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣਾ ਪਹਿਲਾਂ ਕੀਰਤਨ ਸੁਹੇਲਾ ਸਾਹਿਬ ਜੀ ਦੀ ਬਾਣੀ ਪੜ੍ਹਨੀ ਆ ਫਿਰ ਜਿੰਨੀ ਦੇਰ ਤੱਕ ਨੀਂਦ ਨਹੀਂ ਆ ਰਹੀ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਜਾਓ ਸੋਹਣਾ ਸਾਦੀ ਦੀ ਬਾਣੀ ਪੜ੍ਹ ਕੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ ਅਤੇ ਇਹ ਵੀ ਯਾਦ ਰੱਖਿਓ ਕਿ ਜਿਵੇਂ ਸਾਡੇ ਲਈ ਅਮਰਤ ਵੇਲੇ ਦਾ ਨਿਤਨੇਮ ਜ਼ਰੂਰੀ ਆ ਨਾ ਉਵੇਂ ਹੀ ਸ਼ਾਮ ਨੂੰ ਰਹਿਤਾ ਸਾਜੀ ਦਾ ਪਾਠ ਕਰਨਾ ਵੀ ਜ਼ਰੂਰੀ ਆ ਰਾਤ ਨੂੰ ਸੌਣ ਤੋਂ ਪਹਿਲਾਂ ਕੀਰਤਨ ਸੁਹਿਲਾ ਸਾਜੀ ਦੀ ਬਾਣੀ ਪੜਨੀ ਵੀ ਜ਼ਰੂਰੀ ਆ ਇਹ ਸੱਤ ਬਾਣੀਆਂ ਦਾ ਨਿਤਨੇਮ ਆ ਕਈ ਭੈਣ ਭਰਾ ਕਹਿੰਦੇ ਪੰਜ ਬਾਣੀਆਂ ਦਾ ਨਿਤਨੇਮ ਪੰਜ ਬਾਣੀਆਂ ਦਾ ਨਿਤਨੇਮ ਅਮਰਤ ਵੇਲੇ ਦਾ ਹੈ ਬਾਕੀ ਸਾਡਾ ਪ੍ਰਚਲਨ ਦਾ ਡੇਲੀ ਦਾ ਜਿਹੜਾ ਪੱਕਾ ਨਿਤਨੇਮ ਆ ਉਹ ਸੱਤ ਬਾਣੀਆਂ ਦਾ ਏ ਪੰਜ ਬਾਣੀਆਂ ਅਮਰਤ ਵੇਲੇ ਦੀਆਂ ਹੋ ਗਈਆਂ ਛੇ ਬਾਣੀ ਸ਼ਾਮ ਨੂੰ ਰਹਿਰਾ ਸਾਹਿਬ ਤੇ ਸਤਵੀ ਕੀਰਤਨ ਸੁਹਲਾ ਸਾਹਿਬ ਕੀ ਦੀ ਬਾਣੀ ਇਹ ਸਤ ਬਾੜੀਆਂ ਤਾਂ ਹਰ ਹਾਲ ਦੇ ਵਿੱਚ ਹੀ ਜ਼ਰੂਰੀ ਨੇ ਤਾਂ ਜੇਕਰ ਕੋਈ ਆਪਾਂ ਸ਼ਾਮ ਨੂੰ ਰਹਿਰਾ ਸਾਹਿਬ ਜੀ ਦਾ ਪਾਠ ਕੀਤਾ ਐ ਸੌਣ ਲੱਗਿਆ ਕੀਰਤਨ ਸੁਹਲਾ ਸਾਹਿਬ ਕੀ ਦਾ ਪਾਠ ਕੀਤਾ ਜਿੰਨੇ ਦੇਰ ਨੀਂਦ ਨਹੀਂ ਆ ਰਹੀ ਉਹਨੇ ਦੇਰ ਵਾਹਿਗੁਰੂ ਆਹ ਗੁਰੂ ਜੀ ਦਾ ਜਾਪ ਕੀਤਾ ਤਾਂ ਦੇਖਣਾ ਅਮਰਤ ਵੇਲੇ ਦੇ ਵਿੱਚ ਜ਼ਰੂਰ ਜਾਗ ਆਵੇਗੀ ਇਹ ਆਨਸ ਨੀਂਦ ਬਿਲਕੁਲ ਕੇਰਾ ਨਹੀਂ ਪਾਉਣਗੇ ਅਤੇ ਜੇਕਰ ਮੰਨ ਲਓ ਆਲਸ نیند ਕੇਰਾ ਪਾਉਣ ਲੱਗੇ ਤਾਂ ਬਸ ਆਪਣੇ ਮਨ ਨੂੰ ਇਹੋ ਕਹਿਣਾ ਕਿ ਮਨ ਉੱਠ ਸਤਿਗੁਰੂ ਸੱਚੇ ਪਾਤਸ਼ਾਹ ਚੰਨ ਕੇ ਆਪ ਸਾਡੇ ਘਰ ਆਏ ਨੇ ਉੱਠ ਉਹਨਾਂ ਦਾ ਸਵਾਗਤ ਕਰ ਆਪਣੇ ਸਤਿਗੁਰੂ ਸੱਚੇ ਪਾਸ਼ਾ ਜੀ ਦੇ ਦਰਸ਼ਨ ਕਰ ਆਪਣੇ ਸਤਿਗੁਰੂ ਸੱਚੇ ਪਾਸ਼ਾ ਜੀ ਦੇ ਕੋਲ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣ ਉਹਨਾਂ ਤੋਂ ਗਿਆਨ ਪ੍ਰਾਪਤ ਕਰ ਕਿਉਂਕਿ ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਆਂ ਤਾਂ ਗੁਰਬਾਣੀ ਦਾ ਪਾਠ ਸਾਡੇ ਗੁਰੂ ਦਾ ਗਿਆਨ ਆ ਗੁਰੂ ਸਾਹਿਬ ਜੀ ਸਾਨੂੰ ਆਪ ਖੁਦ ਬੋਲ ਕੇ ਸਮਝਾ ਰਹੇ ਰਹੇ ਕਿ ਪੁੱਤਰ ਤੂੰ ਆ ਕੰਮ ਕਰਨੇ ਆ ਆ ਨਹੀਂ ਕਰਨੇ ਜਦੋਂ ਇੰਜ ਆਪ ਆਪਣੇ ਮਨ ਨੂੰ ਮੈਸੇਜ ਦਵਾਂਗੇ ਸੁਨੇਹਾ ਦਵਾਂਗੇ ਕਿ ਰੋਜ਼ ਸਵੇਰੇ ਸਤਗੁਰੂ ਸੱਚੇ ਪਾਸ਼ਾ ਖੁਦ ਚੱਲ ਕੇ ਆਪਣੇ ਘਰ ਆਉਂਦੇ ਆ ਆਪਣੇ ਲਈ ਆਉਂਦੇ ਆ ਤਾਂ ਦੇਖ ਲੈ ਫਿਰ ਸਾਡਾ ਤਨ ਅਤੇ ਮਨ ਦੋਵੇਂ ਹੀ ਫੁਰਤੀ ਦੇ ਵਿੱਚ ਆ ਜਾਣਗੇ ਛਾਲ ਮਾਰ ਕੇ ਉੱਠਣਗੇ ਉੱਠ ਕੇ ਇਸ਼ਨਾਨ ਵੀ ਕਰ ਲੈਣਗੇ ਬਸ ਰੋਜ਼ ਰਾਤ ਨੂੰ ਸੌਣ ਲੱਗਿਆਂ ਇਹੋ ਬੈਸ ਜਿ ਦੇਣਾ ਹੈ ਇਹ ਅਮਰਤ ਵੇਲੇ ਦੇ ਵਿੱਚ ਮੇਰੇ ਗੁਰੂ ਨੇ ਆਉਣਾ ਹੈ ਮੈਂ ਗੁਰੂ ਦੇ ਦਰਸ਼ਨ ਕਰਨੇ ਆ ਤੇ ਤਿਆਰ-ਤਰ ਤਿਆਰ ਹੋ ਕੇ ਕਰਨੇ ਆ ਕਿਰ ਕੋਈ ਆਲਸ ਕੋਈ ਨੀਂਦ ਘੇਰਾ ਨਹੀਂ ਪਾਵੇਗੀ ਤੁਸੀਂ ਸਵੇਰੇ ਉੱਠ ਵੀ ਪਾਓਗੇ ਉੱਠ ਕੇ ਇਸ਼ਨਾਨ ਸ਼ਮੀ ਕਰ ਲਓਗੇ ਇਸ਼ਨਾਨ ਕਰਕੇ ਨਾਮ ਜਪਣ ਵੀ ਬੈਠ ਲਿਆਵੋਗੇ ਬਸ ਸਾਡੇ ਅੰਦਰ ਇਹ ਭਾਵਨਾ ਬਣਨੀ ਚਾਹੀਦੀ ਆ ਸਤਿਗੁਰ ਸੱਚੇ ਪਾਤਸ਼ਾਹ ਅੰਦਰ ਦੀਆਂ ਭਾਵਨਾਵਾਂ ਨੂੰ ਜਾਣਦੇ ਨੇ ਅਤੇ ਸਾਡੇ ਅੰਦਰ ਨੂੰ ਦੇਖ ਕੇ ਹੀ ਸਾਡੇ ਉੱਤੇ ਕਿਰਪਾ ਕਰਦੇ ਨੇ ਬਾਹਰੋਂ ਆਪਾਂ ਜਿਵੇਂ ਦੀ ਮਰਜ਼ੀ ਬਣ ਜਾਈਏ ਸਤਿਗੁਰ ਸੱਚੇ ਪਾਤਸ਼ਾਹ ਨੂੰ ਬਾਹਰ ਦੀ ਸੁੰਦਰਤਾ ਦੇ ਨਾਲ ਕੋਈ ਮਤਲਬ ਨਹੀਂ ਸਾਤਿਗੁਰੂ ਸੱਚੇ ਪਾਸ਼ਾ ਨੂੰ ਤਾਂ ਉਹ ਪਿਆਰੇ ਲੱਗਦੇ ਨੇ ਜਿਹੜੇ ਅੰਦਰੋਂ ਸੋਹਣੇ ਨੇ ਤਦਸ ਆਪਾਂ ਅੰਦਰ ਦੀ ਜਿਹੜੀ ਮੈਲ ਆ ਨਾ ਉਹ ਦੂਰ ਕਰਨੀ ਆ ਹਉਮੈ ਹੰਕਾਰ ਈਰਖਾ ਗੁੱਸਾ ਇਹ ਸਾਰੀਆਂ ਚੀਜ਼ਾਂ ਸਾਡਾ ਨੁਕਸਾਨ ਕਰਦੀਆਂ ਨੇ ਸਾਨੂੰ ਗੁਰੂ ਚਰਨਾਂ ਤੋਂ ਦੂਰ ਕਰਦੀਆਂ ਨੇ ਪਰ ਜਿੰਨੀ ਹੀ ਸਾਡੇ ਮਨ ਵਿੱਚ ਦੂਜਿਆਂ ਦੇ ਪ੍ਰਤੀ ਨਿਮਰਤਾ ਹੋਵੇਗੀ ਸਾਡੇ ਮਨ ਵਿੱਚ ਦਇਆ ਦੀ ਤਰਸ ਦੀ ਭਾਵਨਾ ਹੋਵੇਗੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਅਸੀਂ ਉੰਨੇ ਹੀ ਪਿਆਰੇ ਲੱਗਾਂਗੇ ਤਾਂ ਫਿਰ ਆਓ ਰੋਜ਼ ਹੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਤਰਲੇ ਕਰਕੇ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ ਸਾਡੇ ਸਾਰੇ ਔਗਣ ਸਾਡੀਆਂ ਸਾਰੀਆਂ ਕਮੀਆਂ ਦੂਰ ਕਿ ਸਾਨੂੰ ਆਪਣੇ ਜਨਨਾ ਦੇ ਨੇੜੇ ਹੋਣ ਦੇ ਕਾਬਿਲ ਬਣਾ ਲਓ ਸਤਿਗੁਰੂ ਸੱਚੇ ਪਾਸ਼ਾ ਤੁਸੀਂ ਹੀ ਕਿਰਪਾ ਕਰੋ ਮੈਨੂੰ ਇਨ੍ਹਾਂ ਔਗਣਾ ਤੋਂ ਬਚਾ ਲਓ ਸਤਿਗੁਰੂ ਸੱਚੇ ਪਾਸ਼ਾ ਜਰੂਰ ਦਰਸ ਕਰਦੇ ਨੇ ਤਾਂ ਫਿਰ ਆਓ ਰੋਜ਼ ਰਾਤ ਨੂੰ ਸੌਣ ਲੱਗਿਆਂ ਇਹ ਅਰਦਾਸਾਂ ਬੇਨਤੀਆਂ ਕਰਕੇ ਸੌਣੀਆਂ ਨੇ ਅਤੇ ਰojana ਹੀ ਦਿਨ ਪਰ ਦਿਨਾਂ ਜੋ ਵੀ ਗਤੀਵਿਧੀਆਂ ਹੋਈਆਂ ਉਹਨਾਂ ਦੇ ਨਜ਼ਰ ਮਾਰਨੀ ਆ ਕਿ ਕਿਤੇ ਅੱਜ ਮੇਰੇ ਤੋਂ ਜਾਣੇ ਅਣਜਾਣੇ ਦੇ ਵਿੱਚ ਕੋਈ ਐਸੀ ਭੁੱਲ ਤਾਂ ਨਹੀਂ ਹੋ ਗਈ ਮੇਰੇ ਕੋਲੋਂ ਕਿਸੇ ਦਾ ਦਿਲ ਤਾਂ ਦੁਖੀ ਨਹੀਂ ਹੋ ਗਿਆ ਕਿਉਂਕਿ ਜੇ ਕਿਸੇ ਦਾ ਦਿਲ ਦੁਖਾਇਆ ਹੋਇਆ ਤਾਂ ਫਿਰ ਅਮਰ ਤੇਲੇ ਦੇ ਇਹ ਚ ਗੁਰੂ ਚਰਚਾ ਦੇ ਨਾਲ ਨਹੀਂ ਜੁੜ ਪਾਵਾਂਗੇ ਕੋਸ਼ਿਸ਼ ਕਰੋ ਕਿ ਨਾ ਹੱਥਾਂ ਤੋਂ ਚੱਜਾ ਹੋਵੇ ਜਿੰਨਾ ਹੀ ਅਸੀਂ ਦੂਜਿਆਂ ਦਾ ਭਲਾ ਕਰਦੇ ਆ ਕਿਸੇ ਵਾਰੀ ਚੰਗਾ ਸੋਚਦੇ ਆ ਉਨੇ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਪਿਆਰੇ ਕਰ ਲੱਗਦੇ ਆ ਉਨਾ ਹੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਮਿਹਰਬਾਨ ਹੁੰਦੇ ਨੇ ਤਾਂ ਫਿਰ ਆਓ ਰੋਜ਼ ਰੋਜ਼ ਗੁਰੂ ਅਗੇ ਅਰਦਾਸਾਂ ਬੇਨਤੀਆਂ ਕਰੀਏ ਤਰਲੇ ਕਰੀਏ ਦਿੰਨੇ ਵਿੱਚ ਜਦੋਂ ਵੀ ਸਮਾਂ ਮਿਲੇ ਚੌਂਕੜਾ ਮਾਰ ਕੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਲੈਣਾ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਲੈਣਾ ਸੁਰਤੀ ਰਾਹੀ ਜਤ ਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਆ ਅਤੇ ਉਹਨਾਂ ਤੋਂ ਅਮਰ ਤਵੇਲੇ ਦੇ ਨਾਮ ਦੀ ਦੰਦ ਮੰਗਣੀ ਆ ਕੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਦਰਸ ਕਰੋ ਸਾਡੇ ਤੇ ਕਿਰਪਾ ਕਰੋ ਸਾਡੀ ਵੀ ਝੋਲੀ ਦੇ ਵਿੱਚ ਇਹ ਅਨਮੋਲੀ ਦਾਤ ਪਾ ਦਿਓ ਕਿਉਂਕਿ ਮਹਾਪੁਰਖ ਜੀ ਅਕਸਰ ਸਮਝਾਉਂਦੇ ਹੋਏ ਲੈਂਦੇ ਨੇ ਕਿ ਜੇ ਤੁਸ ਅਮਰ ਤਵੇਲਾ ਮਿਲ ਗਿਆ